ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਤੇ ਇੱਕ ਤੋਕੜ ਗੱਭਣ ਮੀਨੀ ਮੱਝ ਤੁਹਾਨੂੰ ਦਿਖਾਉਣੀ ਆ। ਚੈੱਕ ਪਾਸ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਆ, ਵਧੀਆ ਜੀ।
ਤੇ ਅੱਜ
ਅੱਜ ਤੁਸੀਂ ਥੋੜਾ ਜਿਹਾ ਪਹਿਲੋਂ ਆ ਗਏ, ਇੱਕ ਝੋਟੀ ਆਉਂਦੀ ਹੋਰ।
ਹੁਣ ਅਸੀਂ ਪਹਿਲਾਂ ਆਉਣਾ ਸ਼ੁਰੂ ਕਰਤਾ ਹੈ।
ਤੁਸੀਂ 12 ਵਜੇ ਦਾ ਟਾਈਮ ਸੀ, 12:30 ਦਾ।
ਠੀਕ ਹੈ।
ਤੇ ਫਿਰ ਝੋਟੀ ਇੱਕ ਥੋੜੀ ਜਿਹੀ ਲੇਟ ਆਉਣੀ ਹੁਣ ਥੋੜੀ ਜਿਹੀ, ਚਲੋ ਉਹਦੀ ਬਾਅਦ ਚ ਵੀਡੀਓ ਕੋ ਮੰਗੂ ਪਾ ਦਾਂਗੇ ਵੀਰ ਨੂੰ।
ਕਿਸ ਤਰ੍ਹਾਂ ਦੀ ਹੈ ਝੋਟੀ?
ਸੂਈ ਆ ਮਹੀਨੇ ਦੀ, ਦੁੱਧ ਹੈਗਾ 10 ਕਿਲੋ।
ਬੱਚਾ ਹੈਗਾ ਮਗਰ?
ਬੱਚਾ ਮਗਰ ਕੱਟੀ ਮਗਰ ਆ।
ਤੇ ਰੇਟ ਜਾਇਜ਼ ਹੀ ਆ?
ਰੇਟ ਦੁੱਧ 10 ਕਿਲੋ, ਰੇਟ ਉਹ ਵੀ 60 ਬਾਹਰ ਹੀ ਇਹਦੇ।
ਅੱਛਾ, 60।
ਰੇਟ ਜਾਇਜ਼ ਕਿੱਥੇ ਜੀ?
ਠੀਕ ਹੈ, ਚਲੋ ਕੋਈ ਫੋਨ ਲਾ ਕੇ ਉਹਦੇ ਬਾਰੇ ਵੀ ਪੁੱਛ ਲਿਆ ਨਾ।
ਫੋਨ ਲਾ ਕੇ ਪਾ ਦਾਂਗੇ, ਚਲੋ।
ਤੇ ਉਹ ਇਸ ਤਰ੍ਹਾਂ ਕੋਈ ਵੀਡੀਓ ਮੰਗਾ ਲੇ ਹਨਾ।
ਨਾਲ ਅਗਲੀ ਵੀਡੀਓ 'ਚ ਪੈ ਜਾਊਗੀ, ਹੋਰ ਫਿਰ ਕੀ ਹੋਣਾ, ਦੁੱਧ ਪੀਵਾਂਗੇ ਦਿਹਾੜੀ ਨਾਲੇ।
ਠੀਕ ਹੈ। ਤੇ ਚਲੋ, ਤੇ ਸ਼ੁਰੂਆਤ ਫਿਰ ਇੱਥੋਂ ਹੀ ਕਰ ਲਈਏ।
ਇੱਥੋਂ ਕਰ ਲਈਏ।
ਨਾਂ ਪਹਿਲਾਂ ਦੱਸ ਦਈਏ ਆਪਣਾ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 9816965752।
ਠੀਕ। ਤੇ ਕਿੰਨੇ ਚਿਰ ਦੀ ਚੈੱਕ ਪਾਸ ਵੀਰ ਜੀ?
ਆ ਚੈੱਕ ਆਪਾਂ ਸਵੇਰੇ ਕਰਾ ਕੇ ਨਾ ਆਪਾਂ ਫੇਰ ਹੀ ਵੀਡੀਓ ਪਾਉਂਦੇ ਆ। ਹਰ ਇੱਕ ਵੀਰ ਭਰਾ ਨੂੰ ਕਹੀਦਾ ਵਾ, ਸਾਡੀ 5 ਦਿਨ ਤੱਕ ਗਰੰਟੀ ਆ।
ਅੱਛਾ।
ਆਪਾਂ ਵੀ ਚੈੱਕ ਕਰਾ ਕੇ ਟੀਕਾ ਠੰਡਾ ਲਵਾਤਾ।
5 ਦਿਨਾਂ ਦੀ ਗਰੰਟੀ ਆ ਜਿਹੜੀ ਚੈੱਕ ਪਾਸ ਦੀ।
ਚੈੱਕ ਪਾਸ ਦੀ ਆ।
5 ਦਿਨਾਂ ਤੋਂ ਬਾਅਦ ਜੇ ਕੋਈ ਫੋਨ ਲਵੇ, ਉਹਦੀ ਕੋਈ ਗੱਲ ਨਹੀਂ ਫਿਰ।
4 ਮਹੀਨੇ ਤੋਂ ਬਾਹਰ ਜੀ ਵੀਰ ਜੀ ਇਹ।
ਅੱਛਾ।
4 ਮਹੀਨੇ ਤੋਂ ਬਾਹਰ ਜੇ।
ਠੀਕ ਆ।
ਹਾਂ।
ਤੇ ਦੁੱਧ?
ਤੇ ਸਿੰਗ ਹਿਲਦਾ ਜੀ, ਇੱਕ ਸਿੰਗ ਟੁੱਟਾ ਜੀ, ਇੱਕ ਹਿਲਦਾ ਜੀ ਵੱਲੋਂ।
ਠੀਕ ਆ।
ਹਾਂ।
ਤੇ
ਦੁੱਧ ਕੋਈ 6 ਕਿਲੋ ਆ, ਪਰ ਆਪਾਂ 5 ਕਿਲੋ ਦੀ ਗਰੰਟੀ ਦਵਾਂਗੇ।
ਠੀਕ
ਉਹਨਾਂ ਨਾਲ ਮਿਲਦੀ ਪਹਾੜੀ ਦੇ, ਸਾਡੇ ਕੋਲ ਟੀਕਾ ਲਵਾਇਆ ਵਾ।
ਅੱਛਾ।
ਜਿਹੜਾ ਕਿ ਫਿਰ ਉੱਪਰੇ ਥਾਂ ਨਾਲ ਟੀਕੇ ਨਾਲ ਫਰਕ ਤੇ ਡੰਗਰ ਦਾ ਪੈ ਹੀ ਜਾਂਦਾ।
ਹਾਂਜੀ ਹਾਂਜੀ।
ਆਹ ਸਿੰਗ ਟੁੱਟਾ ਜੀ ਇੱਕ।
ਇੱਧਰਲਾ ਸਿੰਗ ਟੁੱਟਾ ਹੋਇਆ ਇੱਕ।
ਥੋੜਾ ਜਿਹਾ ਲੇਟ ਬਣਾਉਂਦੇ ਆਪਾਂ ਵੀ ਸਿੰਗ ਕਰ ਦਿੰਦੇ, ਛੋਟਾ ਬਣਾਉਂਦੇ ਇਹਦਾ।
ਠੀਕ ਆ।
ਥੋੜੀ ਪਹਿਲਾਂ ਤੁਸੀਂ ਆ ਗਏ ਨਾ ਤੁਸੀਂ ਵੀ। ਵੱਡੀ ਮੱਝ ਹੈ, ਡੇਅਰੀ ਵਾਲੀ ਮੱਝ ਹੈ।
ਠੀਕ ਆ। ਬਾਕੀ ਡੇਅਰੀਆਂ 'ਚ ਇਹ ਕਿ ਮੱਝਾਂ ਸਿੰਗ ਸੁੰਗ ਉਡਾ ਲੈਂਦੀਆਂ, ਟੁੱਟ ਜਾਂਦੇ।
ਚਮੜੀ ਵੇਖੋ ਜੀ।
ਠੀਕ ਹੈ, ਇਹਨੇ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ।
15 ਤੋਂ ਬਾਹਰ ਹੀ ਗਈ ਹੈ ਵੀ ਸੱਜਰ ਵੀ।
ਅੱਛਾ।
ਹਾਂ।
ਤੇ ਬਾਕੀ ਹੈਗੀ ਵੀ ਮੀਣੀ ਆ।
ਮੀਣੀ ਮੱਝ, ਪਰ ਮੀਣੀ ਚੰਗੀ ਹੈ, ਸੀਸ ਵਾਲੇ ਉਹਦਾ ਵਧੀਆ।
ਠੀਕ ਆ।
ਮਹਾਰਾਜ ਕਾ ਸੇਵਾ ਇਹੋ ਚੱਲ ਸਕਦੀ।
ਬਾਕੀ ਉਸ ਤਰ੍ਹਾਂ ਇਹ ਹੈ ਕਿ ਕੱਦ ਕਾਠ ਹੈ ਪਿੱਠ ਪੁੜੇ ਤੋਂ ਚੰਗੀ ਆ।
ਪੂਰੀ ਭਾਈ ਥੱਲੇ।
ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੀਆਂ ਚੰਗੀਆਂ ਵਾ। ਇੱਧਰੋਂ ਵੀ ਦੇਖ ਸਕਦੇ ਜੇ, ਮਿਲਕ ਵੇਨ ਵੀ ਚੰਗੀ ਲੱਗੀ ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਆ।
ਭਾਈ ਸਾਰੀ ਮੱਝ ਚੰਗੀ ਹੈ, ਨਵੀਂ ਚੋਂ ਚੋਣ ਚ ਗਲਤ ਹੋਵੇ ਚਵਾ, ਕੋਈ ਥਣ ਭੂਰ ਛੱਟਾ ਮਾਰੇ, ਆਪਣੀ ਫੁੱਲ ਗਰੰਟੀ ਹੈ।
ਠੀਕ ਆ।
ਹਾਂ ਵੇਖੋ, ਵੇਖੋ, ਜੇ ਸੱਜਰ ਦੇ ਆ ਧਾਰ ਆਉਂਦੀ ਪੂਰੀ ਪਾਉਂਦੀ ਹੈ ਨਾ, ਵੇਖੋ।
ਠੀਕ ਆ।
ਹਾਂ।
ਕਿੰਨਾ ਰੱਖਣਾ ਇਹਦਾ ਮੁੱਲ?
ਇਹ ਭਾਈ ਦੇ ਦਾਂਗੇ 52,000 ਦੀ।
52,000 ਦੀ।
ਹਾਂ।
ਵਿੱਚ ਕਰ ਦੇਣਾ ਮਾਣ ਤਾਣ ਹੋਰ।
52, 51 ਦੀ ਭਾਈ ਦੇ ਦਾਂਗੇ, ਬਾਕੀ ਮੌਕੇ ਤੇ ਕੋਈ 2-400 ਮਾਣ ਤਾਣ ਹੋ।
ਚਲੋ ਕੋਈ ਫੋਨ ਲਾ ਲੇ ਹਨਾ।
ਮੱਝ ਚੰਗੀ ਭਾਈ, ਦੁੱਧ ਨੇ ਹੁਣ ਵੀ ਟੇਕੀ ਨਾ।
ਠੀਕ ਹੈ।
ਕਿਸੇ ਘਰ ਜਾ ਕੇ ਦੁੱਧ ਫੇਰ 7 ਕਿਲੋ ਕਰ ਉਹਨਾਂ ਨੇ।
ਠੀਕ ਆ। ਤੇ ਬੱਚਾ ਹੈਗਾ ਜੀ ਇਹਦਾ?
ਓਏ ਵੱਛੀ ਦੀ।
ਅੱਛਾ, ਇਹਦੇ ਮਗਰ ਵੱਛੀ ਜਰਸੀ ਆ। ਠੀਕ ਆ। ਤੇ ਇਹਦੇ ਕੋਲ ਕਿੰਨਾ ਹੀ ਦੁੱਧ?
ਇਹ ਕੋਲ ਦੁੱਧ 7 ਕਿਲੋ ਜੇ, ਪਰ ਆਪਾਂ 6.5 ਕਿਲੋ ਗਰੰਟੀ ਦਵਾਂਗੇ।
ਠੀਕ ਆ।
ਜਾਂ ਲੀਟਰ ਮਾਰ ਕੇ ਮਿਲ ਲੈਣਾ, ਵੱਛੀ ਨਾ ਮਿਲਦੀ ਜੇ।
ਇਹ ਗਰਮੀ ਗੁਰਮੀ ਵਾਲੀ ਨਹੀਂ ਹੈਗੀ ਇਹ।
ਬਾਕੀ ਇਹ ਆ ਕਿ ਥੋੜੀ ਸਾਂਭੀ ਘੱਟ ਆ, ਜੇ ਕੋਈ ਸਾਂਭ ਲੂਗਾ ਨਾਲੇ ਸਾਰੀ ਗਰਮੀਆਂ ਦੁੱਧ ਚਵਾਈ ਜਾਊਗੀ ਤੇ ਹੋ ਸਕਦਾ ਕੁਝ ਵੱਧ ਵੀ ਜਾਵੇ।
ਭਾਈ ਚੋਣ ਏਡੀ ਵਧੀਆ ਜੀ ਲੱਗੀ, ਕੋਈ ਹਿਸਾਬ ਨਹੀਂ, ਚਵਾ ਬੜਾ ਵਧੀਆ ਜੀ।
ਠੀਕ ਆ।
ਹਾਂ।
ਤੇ ਮੁੱਲ ਫਿਰ ਇਹਦਾ?
ਇਹ ਭਾਈ ਮੁੱਲ ਪਕੜ ਨੂੰ 15 ਕਰੀਏ, 13,500 ਦੇਵਾਂਗੇ।
ਅੱਛਾ, 13,500 ਦੀ ਦੇ ਦੋਗੇ।
ਹਾਂ, ਬਾਕੀ ਵੱਛੀ ਮਗਰ ਜੇ, ਵੱਛੀ ਨਾਲ ਮਿਲਦੀ ਜੇ, ਚੋਣ ਵਧੀਆ, ਚਵਾ ਵਧੀਆ, ਵੰਗਾ ਮਾੜਿਆ ਪਾ ਲਓ ਭਾਵੇਂ ਨਾ ਪਾਓ, ਪਰ ਅਸੀਂ ਵੰਗਾ ਪਾ ਹੀ ਲਈਦਾ।
ਠੀਕ ਹੈ। ਬਾਕੀ ਵੱਛੀ ਕੋਈ ਵੇਖ ਲਿਆ ਆਪਣੀ ਸਮਝਣਾ ਕਿੰਨੇ ਕੁ ਚਿਰ ਦੀ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂ, ਇਹ ਵੀ ਭਾਈ ਆਪਾਂ ਚੈੱਕ ਕਰਾਤੀ ਜੇ।
ਅੱਛਾ, ਚੈੱਕ ਪਾਸ ਆ?
ਇਹ ਵੀ ਉਹ ਡਾਕਟਰ ਉਸੇ ਕੋਲ ਚੈੱਕ ਕਰਾਈ ਆ। ਹਾਂ, ਨਹੀਂ ਚੈੱਕ ਪਾਸ ਨਹੀਂ ਆ।
ਅੱਛਾ
ਡਾਕਟਰ ਕਿਹਾ ਉਹ ਜਿਹਨਾਂ ਕੋਲ ਲਈ ਉਹ ਵੀ 40 ਕੁ ਦਿਨ ਮੰਗਵਾਉਂਦੇ ਸੀ, ਤੇ ਡਾਕਟਰ ਵੀ 40 ਦਿਨ ਕਹਿੰਦਾ ਹੈ ਪੱਕੀ ਹੈ, ਪਰ ਸੌਣ ਵਾਲੀ ਆ, ਪਰ ਇਹ 10 ਦਿਨ ਖਲੋ ਕੇ ਚੈੱਕ ਹੋ ਜੂਗੀ।
ਅੱਛਾ, ਅਜੇ ਸ਼ੱਕ 'ਚ ਆ।
ਸ਼ੱਕ ਟੀਕਾ ਠੰਡਾ ਲਵਾਤਾ ਡਾਕਟਰ ਨੇ ਆਪਾਂ, ਇਹਦੀ ਗਰੰਟੀ ਕੋਈ ਨਹੀਂ, ਪਰ ਟੀਕਾ ਠੰਡਾ ਹੀ ਲਵਾਤਾ ਜੀ।
ਇਹ ਕਿ ਇਹਦੀ ਗਰੰਟੀ ਕੋਈ ਨਹੀਂ ਆ। ਠੀਕ ਆ।
ਡਾਕਟਰ ਜੇ ਖਾਲੀ ਹੋਵੇ ਤਾਂ ਪਤਾ ਨਹੀਂ ਖਾਲੀ ਕਹਿੰਦਾ ਨਹੀਂ, ਪਰ ਉਹਦਾ ਹੈਗੀ ਹੈ, ਪਰ ਇਹ ਜਿੰਨੇ ਕੁ ਦਿਨ ਘਰ ਵਾਲਾ ਕਿਹਾ ਨਾ ਉਹਨੇ ਕੁ ਦਿਨਾਂ ਦੀ ਨਿਕਲੀ ਵੀ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਬਾਕੀ ਠੰਡੀ ਠੰਡੀ ਆ, ਜਿੱਦਾਂ ਮਰਜ਼ੀ ਬਹਿ ਥੱਲੇ, ਇਹ ਸ਼ਹਿਰ ਜੋਦਾਂ ਵੀ ਸੂਆ ਪਹਿਲਾ ਹੀ ਇਹਦਾ ਵੀ।
ਥਣ ਦੇਖ ਸਕਦੇ ਤੇ ਸਿੰਘ। ਠੀਕ ਆ। ਤੋਰੋ ਹਾਂ ਕਰੀ ਨੂੰ।
ਦੁੱਧ ਕੋਲ ਲੀਟਰ ਦਾ 5 ਕਿਲੋ ਹੋਊਗਾ ਜੀ। ਇਹ ਆਈ ਮਾੜੀ ਪੱਕੇ ਥਾਂ ਥੋੜੀ ਗੱਲ ਆ, ਫਿਰ ਡੰਗਰ ਖਾਣੇ ਸਾਰੇ ਤੇ ਆਏ ਅੱਜ।
ਅੱਜ ਪਾਣੀ ਨਹੀਂ ਢਾਇਆ ਤੈਨੂੰ ਕਿਸੇ ਨੇ?
ਪਾਣੀ ਆਇਆ ਨਹੀਂ ਜੇ, ਆ ਗਈ ਅੱਜ, ਟੂਟੀ ਨਹੀਂ ਆਈ ਅੱਜ, ਟੂਟੀ ਨਹੀਂ ਆਈ।
ਦੁੱਧ ਕਿੰਨਾ ਇਹਦੇ ਕੋਲ?
5 ਕਿਲੋ ਭਾਈ ਦੁੱਧ ਵੀ ਤਾਂ ਕਰੀਮ ਹੀ ਹੈ, ਦੁੱਧ ਕਰਦਾ ਸੰਘਣਾ ਬੜਾ ਜੀ।
ਅੱਛਾ,
ਹਾਂ ਪੂਰਾ ਨਵੀਂ
ਇਹ ਹੈ ਕਿ ਘਰ ਵਰਤਣ ਵਾਸਤੇ ਵਧੀਆ ਵਾ।
ਭਾਈ ਵੈੜ ਵੀ ਨਵੀਂ ਹੈ, ਜਿੱਦਾਂ ਚੈੱਕ ਕਰਾਤੀ ਨਾ, ਜੇ 10 ਦਿਨ ਸਾਂਭ ਲਈ ਫਿਰ ਆਪਾਂ ਚੈੱਕ ਪਾਸ ਹੀ ਆ, ਪਰ ਅਸੀਂ ਗਰੰਟੀ ਨਹੀਂ ਕੋਈ ਦਿੰਦੇ ਇਹਦਾ।
ਹਾਂਜੀ, ਠੀਕ ਆ।
ਹਾਂ
ਇਹ ਹੈ ਕਿ ਅਜੇ ਸ਼ੱਕ 'ਚ ਆ।
ਸ਼ੱਕ ਹੈਗੀ ਫਿਰ ਘਰ ਵਾਲੇ ਵੀ 40 ਕੁ ਦਿਨ ਆਂਦੇ ਸੀ ਤੇ ਡਾਕਟਰ ਨੇ ਇੰਨੇ ਕੁ ਦਿਨ ਦੱਸਿਆ ਜਾਂਦਾ 1.5 ਮਹੀਨੇ ਦੀ ਪੂਰੀ ਚੈੱਕ ਉਹਦਾ ਹੱਥਾਂ ਨਾਲ ਕਰੋ।
ਹਾਂਜੀ, ਠੀਕ ਆ।
ਹਾਂ ਬਾਕੀ ਚਵਾ ਗਲਤ ਹੋਵੇ ਕੋਈ ਭੂਰ ਛੱਟਾ ਦੀ ਗਰੰਟੀ ਫੁੱਲ ਆਪਣੀ।
ਤੇ ਇਹਦਾ ਮੁੱਲ
ਇਹ ਦੇ ਦਾਂਗੇ 9000 ਦੀ।
9000 ਦੀ ਦੇ ਦੋਗੇ?
ਹਾਂ 8000 ਦੀ ਭਾਈ ਹਾਂ ਨਾ ਦੇ ਦਾਂਗੇ ਜੀ।
ਹੋਰ ਕਰ ਦੋਗੇ ਮਾਨ? ਠੀਕ ਹੈ ਜੀ।
ਹਾਂ ਬਸ ਬਹੁਤ ਮਿਹਰਬਾਨੀ ਜੀ।
ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਕੋਈ ਵੀਰ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਵੇਖ ਚਾਖ ਕੇ ਖੜੇ, ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਭਾਵੇਂ ਕੋਈ ਥੋੜੇ ਦੁੱਧ ਵਾਲੀ ਆ, ਵੇਖ ਕੇ ਆ ਕੇ ਪਸੰਦ ਕਰਕੇ ਖੜਿਆ ਕਰੋ, ਚਵਾਈ ਕਰਕੇ ਖੜਿਆ ਕਰੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।